ਅਸਾਮ ਤੋਂ ਚੱਲ ਕੇ ਅੱਜ ਬਟਾਲਾ ਸ਼ਹਿਰ ਦੀ ਧਰਤੀ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਦੇਖੀਏ ਕਿ ਸੰਗਤਾਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਨਗਰ ਕੀਰਤਨ ਨੂੰ, ਕਿ 350 ਸਾਲਾ ਨਗਰ ਕੀਰਤਨ ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਕਿ ਦੇਖੀਏ ਬਟਾਲੇ ਸ਼ਹਿਰ ਦੀ ਧਰਤੀ ਤੇ ਕੁਝ ਹੀ ਟਾਈਮ ਤੱਕ ਪਹੁੰਚਣ ਵਾਲਾ ਹੈ। ਕਿ ਸੰਗਤਾਂ ਦਾ ਪਿਆਰ ਦੇਖਣ ਨੂੰ ਮਿਲਿਆ ਕਿ ਅੱਜ ਅਸੀਂ ਬਟਾਲਾ ਦੇ ਬਾਈਪਾਸ ਤੇ ਪਹੁੰਚੇ ਹਾਂ, ਜਿੱਥੇ ਕਿ ਸੰਗਤਾਂ ਦਾ ਉਤਸ਼ਾਹ ਕਾਫੀ ਚੱਲ ਰਿਹਾ ਹੈ ਕਿ ਇੱਥੇ ਲੰਗਰ ਪਾਣੀ ਹੋਰ ਢਾਡੀ ਜਥੇ ਕਾਫੀ ਆ ਚੁੱਕੇ ਨੇ। ਉਹ ਤੁਹਾਨੂੰ ਆਪਣੇ ਚੈਨਲ ਤੇ ਲਾਈਵ ਤਸਵੀਰਾਂ ਵਿਖਾਉਂਦੇ ਆ News Punjab ਤੇ ਨਗਰ ਕੀਰਤਨ ਦੀਆਂ। ਦੇਖਦੇ ਰਹੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਸਿਮਰਨਜੀਤ ਸਿੰਘ ਨਾਲ ਕੈਮਰਾਮੈਨ ਹਰਮੀਤ ਸਿੰਘ ਹੈਰੀ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ। ਗੱਲਬਾਤ ਕਰਨੇ ਆ ਜੋ ਕਿ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦਾ ਨਗਰ ਕੀਰਤਨ ਚੱਲ ਕੇ ਬਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚ ਰਿਹਾ ਹੈ। ਆਓ ਉੱਥੋਂ ਦੇ ਮੌਜੂਦ ਸੰਗਤਾਂ ਨਾਲ ਗੱਲਬਾਤ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਨਗਰ ਕੀਰਤਨ ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨਗਰ ਕੀਰਤਨ ਮਨਾਇਆ ਜਾ ਰਿਹਾ ਹੈ ਸ਼ਹੀਦੀ ਪੁਰਬ, ਇਸ ਬਾਰੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀ ਨਗਰ ਕੀਰਤਨ ਅਸਾਮ ਦੀ ਧਰਤੀ ਚੱਲ ਕੇ ਗੁਰਦੁਆਰਾ ਸਾਹਿਬ ਤੋਂ ਪੰਜਾਬ ਦੇ ਵੱਖੋ ਵੱਖ ਸਮੇਂ ਹੁੰਦਾ ਹੁੰਦਾ ਅੱਜ ਬਟਾਲੇ ਧਰਤੀ ਤੇ ਪਹੁੰਚਣ ਲੱਗਾ ਵਾ। ਬਟਾਲਾ ਪਹੁੰਚਣ ਤੇ ਬਾਈਪਾਸ ਚੌਂਕ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਵੱਲੋਂ ਬਹੁਤ ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ।
ਦੇਖੀਏ ਕਿ ਅੱਜ ਬਟਾਲੇ ਸ਼ਹਿਰ ਦੀ ਧਰਤੀ ਤੇ ਹਰ ਇੱਕ ਜਗ੍ਹਾ ਤੇ, ਹਰ ਇੱਕ ਕੋਨੇ ਤੇ ਲੰਗਰ, ਹਰ ਇੱਕ ਤਰ੍ਹਾਂ ਦਾ ਲੰਗਰ ਚੱਲਦਾ ਪਿਆ ਕਿ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ ਪਿਆ, ਕਿ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਿੱਖ ਕੌਮ ਦੇ ਹਿੱਸੇ ਦੇ ਵਿੱਚ ਲੰਗਰ ਪ੍ਰਸ਼ਾਦੇ ਨੂੰ ਜਿੱਥੇ ਪਹਿਲ ਦਿੱਤੀ ਗਈ, ਪੰਗਤ ਨੂੰ ਪਹਿਲ ਦਿੱਤੀ ਗਈ ਏ, ਉੱਥੇ ਹੀ ਸੰਗਤਾਂ ਦੇ ਸਵਾਗਤ ਵਾਸਤੇ ਅਨੇਕਾਂ ਤਰ੍ਹਾਂ ਦਾ ਉਹਨਾਂ ਦਾ ਸਵਾਗਤ ਕਰਨਾ ਵਾ। ਸੋ ਬਟਾਲੇ ਦੀ ਧਰਤੀ ਤੇ ਪਹੁੰਚਣ ਤੇ ਅਸੀਂ ਸਾਰੀਆਂ ਸੰਗਤ ਨੂੰ ਜੀ ਆਇਆਂ ਕਹਿੰਦੇ ਆ।
ਦੇਖੀਏ ਕਿ ਹਫਤਾ ਇੱਕ ਲਗਾਤਾਰ ਹੋ ਚੁੱਕਾ ਕਿ 350 ਸਾਲ ਨਗਰ ਕੀਰਤਨ ਨੂੰ ਉਡੀਕਣ ਲਈ ਸੰਗਤਾਂ ਦਾ ਕਾਫੀ ਜਿਹੜਾ ਇਕੱਠ ਸੀ ਕਿ ਕਾਫੀ ਜਿਹੜਾ ਮਨੋਕਾਮਨਾ ਪੂਰਨ ਹੁੰਦੀ ਕਿ ਨਗਰ ਕੀਰਤਨ ਆਵੇ, ਅਸੀਂ ਦਰਸ਼ਨ ਕਰੀਏ। ਸੰਗਤਾਂ ਦਾ ਇੰਨਾ ਜ਼ਿਆਦਾ ਪਿਆਰ ਸੀ ਕਿ ਅੱਜ ਅੱਜ ਬਟਾਲੇ ਦੀ ਧਰਤੀ ਤੇ ਪਹੁੰਚ ਰਿਹਾ ਵਾ ਤੇ ਉਹ ਜਿਹੜੀ ਸੰਗਤਾਂ ਉਡੀਕ ਕਰ ਰਹੀਆਂ ਸੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਸਭ ਤੋਂ ਪਹਿਲਾਂ ਸੰਗਤਾਂ ਨੂੰ ਆਪਸੀ ਭਾਈਚਾਰੇ ਦਾ ਸੰਦੇਸ਼ ਦਿੰਦੇ ਆ। ਸਾਡੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਆਪਣਾ ਸਾਰਾ ਮਨੁੱਖਤਾ ਵਾਸਤੇ ਸਾਰਾ ਕੁਝ ਕੀਤਾ ਵਾ, ਸੋ ਇਸ ਕਰਕੇ ਜਿੱਥੇ ਸਿੱਖ ਧਰਮ ਦੇ ਵਿੱਚ ਉਹ ਨਗਰ ਕੀਰਤਨ ਸਵਾਗਤ ਹੋ ਰਿਹਾ ਵਾ, ਉੱਥੇ ਸਾਡੇ ਹਿੰਦੂ ਭਰਾ, ਸਾਰੀ ਕੌਮ ਜਿਹੜੀ ਇਕਜੁੱਟ ਹੋ ਕੇ ਨਗਰ ਕੀਰਤਨ ਸਵਾਗਤ ਵਾਸਤੇ ਤੇ ਤਿਲਕ ਜੰਦੂ ਰਾਖਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਚਲਾਇਆ ਗਿਆ, ਉਹਦੇ ਸਬੰਧ ਦੇ ਵਿੱਚ ਇਹ ਨਗਰ ਕੀਰਤਨ ਬਟਾਲੇ ਦੇ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਜਿਹੜਾ ਗੁਰਦੁਆਰਾ ਕੱਥੂ ਨੰਗਲ ਸਾਹਿਬ ਸਮਾਪਤ ਹੋਣਾ ਜੀ।
ਠੀਕ ਹੈ, ਦੇਖੀਏ ਕਿ ਬਟਾਲੇ ਦੀ ਬਾਈਪਾਸ ਇੰਨਾ ਜ਼ਿਆਦਾ ਰੌਣਕ ਮੇਲਾ ਲੱਗਾ ਕਿ ਇੱਥੇ ਢਾਡੀ ਜਥੇ ਵੀ ਆ ਚੁੱਕੇ ਨੇ, ਇੰਨਾ ਜ਼ਿਆਦਾ ਪਿਆਰ ਮਿਲਦਾ ਪਿਆ ਵਾ। ਤੁਸੀਂ ਵਾਹਿਗੁਰੂ ਜੀ ਉਹ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬੱਤ ਸੰਗਤਾਂ ਨੂੰ ਇਹੀ ਉਪਦੇਸ਼ ਦੇਣਾ ਚਾਹੁੰਦਾ ਹਾਂ, ਜਿਸ ਤਰ੍ਹਾਂ ਕਿ ਆਪ ਸਰਬੱਤ ਸੰਗਤਾਂ ਜਾਣੂ ਹੋ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਦੂਸਰੇ ਧਰਮ ਦੀ ਖਾਤਰ, ਅਤੇ ਉਹਨਾਂ ਦੇ ਨਾਲ ਜੋ ਸਿੰਘ ਸ਼ਹੀਦ ਹੋਏ ਹਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, 350 ਸਾਲਾ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ। ਖਾਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਜਿਹੜੇ ਨੌਜਵਾਨ ਵੀਰ ਨਸ਼ਿਆਂ ਦੇ ਵਿੱਚ ਲੱਗੇ ਹਨ, ਸ਼੍ਰੋਮਣੀ ਕਮੇਟੀ ਵੱਲੋਂ ਇਹੀ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਵਾਪਸ ਆ ਸਕੇ ਤੇ ਵੱਧ ਤੋਂ ਵੱਧ ਜਿਹੜਾ ਸਿੱਖ ਪੰਥ ਹੈ ਉਸ ਨੂੰ ਪ੍ਰਫੁੱਲਤ ਕੀਤਾ ਜਾਵੇ। ਸੰਗਤਾਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਜੀ ਨੇ ਦੂਸਰੇ ਧਰਮ ਦੀ ਰੱਖਿਆ ਕੀਤੀ ਹੈ, ਇਸੇ ਤਰ੍ਹਾਂ ਹੀ ਇਹ ਇੱਕ ਸੰਦੇਸ਼ ਹੈ ਸਿੱਖ ਧਰਮ ਦੇ, ਜੋ ਵੀ ਸਿੱਖ ਹਨ ਜਾਂ ਦੂਸਰੀਆਂ ਥਾਵਾਂ 'ਤੇ ਜਾ ਕੇ ਮੱਥਾ ਟੇਕਦੇ ਹਨ ਮੜ੍ਹੀਆਂ ਤੇ ਮਸਾਣਾਂ ਦੇ, ਪਰ ਗੁਰੂ ਸਾਹਿਬ ਜੀ ਨੇ ਇੱਕ ਹੀ ਉਪਦੇਸ਼ ਦਿੱਤਾ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਭਾਵ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖ ਬਣਾਇਆ ਹੈ, ਦਸਵੇਂ ਪਾਤਸ਼ਾਹ ਜੀ ਨੇ। ਸੋ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ, ਦੇਹਧਾਰੀਆਂ ਤੋਂ ਬਚਣਾ ਚਾਹੀਦਾ ਹੈ ਤੇ ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਸਿੱਖੀ ਪ੍ਰਫੁੱਲਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਗੁਰੂ ਨੌਵੀਂ ਪਾਤਸ਼ਾਹੀ ਦਾ ਤੇ ਜਦ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਨਗਰ ਕੀਰਤਨ ਚੱਲ ਕੇ ਆ ਰਹੇ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਂ ਤੇ ਜਾਣਿਆ ਜਾਂਦਾ ਹੈ, ਜਿਨ੍ਹਾਂ ਨੇ ਸਮੁੱਚੀ ਮਾਨਵਤਾ ਦੀ ਗੱਲ ਕੀਤੀ ਔਰ ਸਮੁੱਚੀ ਜਿੱਥੇ ਮਾਨਵਤਾ ਦੀ ਗੱਲ ਕੀਤੀ, ਉਹਨੇ ਆਪਣੇ ਦੇਸ਼ ਦੇ ਉਸ ਵੇਲੇ ਹਿੰਦੂਆਂ ਦੇ ਵਾਸਤੇ ਸ਼ਹਾਦਤ ਵੀ ਦਿੱਤੀ ਔਰ ਉਹਨਾਂ ਨੂੰ ਪ੍ਰੇਰਿਤ ਵੀ ਕਰਨ ਵਾਲੇ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਤੁਹਾਡੇ ਤੋਂ ਵੱਡਾ ਕੌਣ? ਜਦੋਂ ਮੁਗਲਾਂ ਨੇ ਕਿਹਾ ਵੀ ਮੈਨੂੰ ਸੀਸ ਉਹਦਾ ਚਾਹੀਦਾ ਵੀ ਜਿਹੜਾ ਵੱਡਾ ਆਪਣਾ ਗੁਰੂ ਹੋਵੇ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਗੁਰੂ ਪਿਤਾ ਜੀ, ਤੁਹਾਡੇ ਤੋਂ ਵੱਡਾ ਕੋਈ ਨਹੀਂ। ਉਹਨਾਂ ਨੇ ਉਸ ਵੇਲੇ ਸ਼ਹਾਦਤ ਦੇ ਕੇ ਦੇਸ਼ ਦੇ ਵਾਸਤੇ ਕੁਰਬਾਨੀ ਕੀਤੀ ਔਰ ਉਸ ਪਾਤਸ਼ਾਹੀ ਦੀ ਅੱਜ ਸ਼ਤਾਬਦੀ ਜਿਹੜੀ ਹੈ 350 ਸਾਲਾਂ ਮਨਾਈ ਜਾ ਰਹੀ ਹੈ। ਅਸਾਮ ਤੋਂ ਚੱਲ ਕੇ ਸਾਰੇ ਨਗਰਾਂ ਚੋਂ ਹੁੰਦਿਆਂ ਹੋਇਆਂ ਅੱਜ ਵਡਾਲੇ ਪਹੁੰਚ ਰਹੀ ਹੈ ਔਰ ਪਹਿਲੀ ਪਾਤਸ਼ਾਹੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਚਰਨਾਂ ਛੋਹ ਪ੍ਰਾਪਤ ਧਰਤੀ ਦੇ ਉੱਤੇ ਆ ਰਹੀ ਹੈ ਔਰ ਬਟਾਲਾ ਵਾਸੀ, ਇਲਾਕਾ ਵਾਸੀ, ਨਗਰਾਂ ਦੇ ਸਾਰੇ ਗਾਉਂ ਗਾਉਂ ਤੋਂ ਆਏ ਲੋਕ ਔਰ ਸ਼ਹਿਰ ਵਾਸੀ ਉਹਦੀ ਚਰਨਾਂ ਦੀ ਧੂੜ ਆਪਣੇ ਮੱਥੇ ਨੂੰ ਲਾਉਣ ਵਾਸਤੇ, ਉਹਨੂੰ ਜੀ ਆਇਆਂ ਆਖਣ ਵਾਸਤੇ, ਨਿੱਘਾ ਸਵਾਗਤ ਕਰਨ ਵਾਸਤੇ ਉਹਨਾਂ ਦੀ ਦਰਸ਼ਨਾਂ ਦੀ ਉਡੀਕ ਕਰ ਰਹੀ ਹੈ।
ਔਰ ਮੈਂ ਸਮਝਣਾ ਬਈ ਅਸੀਂ ਵਡਭਾਗੇ ਹਾਂ ਜਿਨ੍ਹਾਂ ਨੂੰ ਅੱਜ ਇਸ ਮੌਕੇ ਦੇ ਉੱਤੇ ਇਸ ਯਾਤਰਾ ਦਾ ਦੇਖਣ ਨੂੰ ਤੇ ਦਰਸ਼ਨ ਕਰਨ ਨੂੰ ਮੌਕਾ ਮਿਲਿਆ। ਔਰ ਅਸੀਂ ਉਹਦੇ ਉੱਤੇ ਸਮਝਦੇ ਹਾਂ ਵੀ ਜਿਹੜਾ ਆਸ਼ੀਰਵਾਦ ਹੈ ਉਹ ਬਟਾਲੇ ਵਾਸੀਆਂ ਦੇ ਉਹਨਾਂ ਦਾ ਅੱਗੇ ਵੀ ਰਿਹਾ, ਹੁਣ ਵੀ ਬਣਿਆ ਰਵੇ ਔਰ ਬਟਾਲਾ ਸੁੱਖ ਸ਼ਾਂਤੀ ਦੇ ਨਾਲ ਆਪਣਾ ਜੀਵਨ ਬਤੀਤ ਕਰੇ।
ਦੇਖੀਏ ਕਿ ਜੋ ਸੰਗਤਾਂ ਹਫਤਾ 2 ਹਫ਼ਤੇ ਤੋਂ ਉਡੀਕਦੀਆਂ ਪਈਆਂ ਸੀ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ, ਅੱਜ ਬਟਾਲੇ ਦੀ ਧਰਤੀ ਤੇ ਪਹੁੰਚ ਚੁੱਕਾ ਹੈ। ਸੰਗਤਾਂ ਦਾ ਪਿਆਰ ਕਾਫੀ ਦੇਖਣ ਨੂੰ ਮਿਲਿਆ। ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਗੁਰੂਆਂ ਦੀ ਬਾਣੀ ਦੇ ਨਾਲ ਹਰ ਕੋਈ ਜੁੜਿਆ। ਸਮੇਂ ਸਮੇਂ ਸਿਰ ਗੁਰੂਆਂ ਨੇ ਆਪਣੇ ਬਾਣੀ ਦੇ ਰਾਹੀਂ ਮਾਨਵਤਾ ਦਾ ਸੰਦੇਸ਼ ਦਿੱਤਾ, ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ। ਉਸ ਗੁਰੂ ਮਹਾਰਾਜ ਦੇ ਜਿਹੜੇ ਗੁਰੂਆਂ ਦੇ ਸੰਦੇਸ਼ ਦੀ ਅੱਜ ਯਾਤਰਾ ਪਹੁੰਚ ਰਹੀ ਹੈ। ਔਰ ਬਟਾਲੇ ਤੇ ਮੈਂ ਪਹਿਲਾਂ ਵੀ ਲੋਕ ਕਿਹਾ, ਮਾਤਾ ਭੈਣਾਂ ਸਾਰੇ ਵਡਭਾਗੇ ਨੇ ਕਿ ਉਹਨਾਂ ਦੀ ਦਰਸ਼ਨਾਂ ਦੀ ਉਡੀਕ ਕਰ ਰਹੇ ਨੇ ਔਰ ਉਹਨਾਂ ਨੂੰ ਸੀਸ ਨਿਵਾਉਣ ਵਾਸਤੇ ਖੜੇ ਨੇ। ਮੈਂ ਸਮਝਦਾ ਕਿ ਅਸੀਂ ਬਟਾਲਾ ਵਾਸੀ ਮਾਤਾ ਭੈਣ ਭਰਾਵਾਂ ਜਿਹੜੇ ਇਸ ਯਾਤਰਾ ਨੂੰ ਆਏ ਨੇ ਵੇਖਣ ਵਾਸਤੇ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਤੇ ਮਿਹਰ ਦਾ ਹੱਥ ਰੱਖੇ ਔਰ ਕਿਰਪਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸਾਮ ਤੋਂ ਚੱਲ ਕੇ ਅੱਜ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਬਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚ ਚੁੱਕਾ ਹੈ। ਇਸ ਬਾਰੇ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜੋ ਕਿ ਸਿੱਖਾਂ ਦੇ ਤੇ ਕੀ ਪੂਰੀ ਮਨੁੱਖਤਾ ਦੇ ਗੁਰੂ ਨੇ, ਸਿੱਖ ਧਰਮ ਦੇ ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਹਿੰਦ ਦੀ ਚਾਦਰ ਇਸ ਲਈ ਕਿਹਾ ਗਿਆ ਹੈ ਕਿ ਜਦੋਂ ਕਸ਼ਮੀਰੀ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਹੇਠ ਅਨੰਦਪੁਰ ਸਾਹਿਬ ਦੀ ਧਰਤੀ ਉੱਪਰ ਗੁਰੂ ਸਾਹਿਬ ਕੋਲ ਇੱਕ ਰਿਕੁਐਸਟ ਲੈ ਕੇ ਆਏ ਸੀਗੇ ਕਿ ਸਾਨੂੰ ਸਾਡੇ ਜਿਹੜਾ ਜ਼ਾਲਮ ਹੈ, ਉਸ ਔਰੰਗਜ਼ੇਬ ਹੈ, ਸਾਡਾ ਧਰਮ ਜਬਰੀ ਧਰਮ ਬਦਲੀ ਕਰਵਾਉਣ ਵਾਸਤੇ ਸਾਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ। ਤੇ ਗੁਰੂ ਸਾਹਿਬ ਕੋਲ ਰਿਕੁਐਸਟ ਲੈ ਕੇ ਆਏ ਤੇ ਗੁਰੂ ਸਾਹਿਬ ਨੇ ਉਹਨਾਂ ਦੀ ਰਿਕੁਐਸਟ ਨੂੰ ਪ੍ਰਵਾਨ ਕਰਦਿਆਂ ਹੋਇਆਂ ਔਰੰਗਜ਼ੇਬ ਨਾਲ ਆਪ ਗੱਲਬਾਤ ਕਰਨ ਦਾ ਸੱਦਾ ਜਿਹੜਾ ਵਾ ਉਹ ਪ੍ਰਵਾਨ ਕੀਤਾ। ਉਹ ਤੋਂ ਦਿੱਲੀ ਜਾ ਕੇ ਉਹਨਾਂ ਨੇ ਮਨੁੱਖਤਾ ਦੇ ਭਲੇ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਗੁਰੂ ਸਾਹਿਬ ਤੋਂ ਪਹਿਲਾਂ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਸਿੰਘਾਂ ਨੂੰ, ਤਿੰਨਾਂ ਉਹਨਾਂ ਦੇ ਗੁਰੂ ਸਾਹਿਬ ਦੇ ਸੇਵਕਾਂ ਨੂੰ ਬਹੁਤ ਤਸੀਹੇ ਦੇ ਕੇ, ਅਕਹਿ ਤੇ ਅਸਹਿ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਨੂੰ ਡੋਲਣ ਵਾਸਤੇ ਮਜਬੂਰ ਕਰ ਦਿੱਤਾ ਗਿਆ। ਪਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਮਨੁੱਖਤਾ ਦੇ ਭਲੇ ਵਾਸਤੇ, ਕਿਉਂਕਿ ਉਸ ਵੇਲੇ ਸਭ ਤੋਂ ਵੱਡੇ ਦੋ ਹੀ ਧਰਮ ਸੀਗੇ, ਇੱਕ ਮੁਸਲਮਾਨ ਧਰਮ ਸੀਗਾ ਤੇ ਇੱਕ ਹਿੰਦੂ ਧਰਮ ਸੀਗਾ। ਤੇ ਗੁਰੂ ਸਾਹਿਬ ਨੇ ਮਨੁੱਖਤਾ ਦੇ ਭਲੇ ਵਾਸਤੇ ਆਪਣਾ ਕੁਰਬਾਨੀ ਦਿੱਤੀ ਔਰ ਇਹ ਸੰਦੇਸ਼ ਗੁਰੂ ਸਾਹਿਬ ਦਾ ਇਹੀ ਹੈ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਔਰ ਗੁਰੂ ਸਾਹਿਬ ਨੇ ਮਤਲਬ ਕਿ ਮਨੁੱਖਤਾ ਦੇ ਵਾਸਤੇ ਆਪਣਾ ਬਲੀਦਾਨ ਦਿੱਤਾ। ਇਹ ਸਾਡੇ ਹਿੱਸੇ ਇੱਕ ਬਹੁਤ ਮਾਣਮੱਤੀ ਪ੍ਰਾਪਤੀ ਹੈ।
ਜੀ, ਅੱਜ ਬਟਾਲੇ ਸ਼ਹਿਰ ਦੀ ਧਰਤੀ ਤੇ ਪਹੁੰਚ ਚੁੱਕਾ, ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਦੇਖਣ ਨੂੰ ਮਿਲ ਰਿਹਾ ਵਾ ਤੇ ਕਹਿ ਨਹੀਂ ਸਕਦੇ ਕਿ ਇੰਨਾ ਜ਼ਿਆਦਾ, ਕੋਈ ਕਾਫੀ ਟਾਈਮ ਤੋਂ ਉਡੀਕਦੇ ਪਏ ਸੀ 350 ਸਾਲ ਨਗਰ ਕੀਰਤਨ ਦੇਖਣ ਨੂੰ। ਇਸ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ?
ਸੰਦੇਸ਼ ਦੇਖੋ, ਸੰਦੇਸ਼ ਜੋ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਹੈ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। 350 ਸਾਲ ਪਹਿਲਾਂ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਸੀ ਮਨੁੱਖਤਾ ਦੀ ਸੇਵਾ ਵਾਸਤੇ। ਸੰਦੇਸ਼ ਇਹੀ ਹੈ ਕਿ ਜੋ ਗੁਰੂ ਸਾਹਿਬ ਨੇ ਕਿਹਾ ਹੈ ਕਿ ਮਨੁੱਖ ਜਿਹੜਾ ਵਾ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਸਾਨੂੰ ਸਾਰੇ ਲੋਕਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਕਿਸੇ ਨਾਲ ਨਫ਼ਰਤ ਨਹੀਂ ਕਰੋ, ਪਿਆਰ ਕਰੋ, ਜਿੰਨਾ ਹੋ ਸਕੇ ਮਨੁੱਖਤਾ ਦੇ ਕੰਮ ਆਵੋ, ਆਪਣੇ ਆਂਢ ਗੁਆਂਢ ਦੇ, ਆਪਣੇ ਪ੍ਰਾਂਤ ਦੇ, ਆਪਣੇ ਦੇਸ਼ ਦੇ ਲੋਕਾਂ ਦੇ ਕੰਮ ਆਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।